ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਸਕੂਨ ਆਪਣਾ। ਅੱਜ ਧੁੱਪ ਖਿੰਡੀ ਆ ਤੇ ਐਨ ਫਿਰਦੇ ਆ ਮਸਤ ਹੋਏ ਪੂਰੇ। ਸਰ੍ਹੋਂ ਬਹੁਤ ਖਾਂਦੇ ਆ ਇਹ। ਮਾਘੀ ਦੇ ਮੇਲੇ ਤੋਂ ਹੋਰ ਜਾਨਵਰ ਲੈ ਕੇ ਆਵਾਂਗੇ, ਮੁਰਗੇ ਮਰਗੇ ਜੇ, ਕੋਈ ਰੰਗ ਬਰੰਗੇ ਜੇ, ਤੇ ਨਾਲੇ ਕਬੂਤਰ ਕਬਾਤਰ ਹੋਰ ਲੈ ਕੇ ਆਵਾਂਗੇ ਮਾਘੀ ਦੇ ਮੇਲੇ ਤੋਂ। ਜ਼ਰੂਰ ਜਾਣਾ ਐਤਕੀਂ ਮਾਘੀ ਤੇ, ਮਾਘੀ ਤੇ ਜਾ ਕੇ ਆਵਾਂਗੇ। ਅੱਜ ਬੇਲ ਵੱਢਣ ਲਾਤੀਆਂ, ਲੇਬਰ ਬੁੜੀਆਂ ਲੱਗੀਆਂ ਹੋਈਆਂ ਬੇਲ ਵੱਢਣ ਨੂੰ। ਹਾਂਜੀ ਵੀਰੇ, ਇਹ ਆ ਜੀ ਆਪਣੀ ਕਣਕ ਜਿਹਦੇ 'ਚ ਆਪਾਂ ਪਲਾਉ ਮਾਰ ਕੇ ਬੀਜੀ ਸੀ। ਇਹਦੇ ਵਿੱਚ ਹੋ ਗਿਆ ਸੀ ਗੁੱਲੀ ਡੰਡਾ ਤੇ ਜਮਾਂ ਹੀ ਬਰੀਕ ਬਰੀਕ ਜਿਹਾ ਸੀਗਾ, ਤੇ ਫਿਰ ਆਪਾਂ 300 ਗ੍ਰਾਮ ਸਨਕੋਰ ਰਲਾ ਕੇ ਮਾਰਤੀ ਆ। ਹਾਂ, 300 ਦੇ ਨੇੜੇ ਮਾਰੀ ਸੀਗੀ, 300 ਗ੍ਰਾਮ ਸਨਕੋਰ ਰਲਾ ਕੇ ਗਿੱਲੇ ਗਿੱਲੇ ਸਿੱਟਤੀ ਸੀ ਤੇ ਉਹਦੇ ਨਾਲ ਗੁੱਲੀ ਡੰਡਾ ਤਾਂ ਪੀਲਾ ਜਿਹਾ ਤਾਂ ਹੋ ਗਿਆ ਤੇ ਬਸ ਹੁਣ ਆਪਣੇ ਆਪ ਮਰ ਜੂਗਾ। ਤੇ ਇਹ ਸਾਰੀ ਕਣਕ ਆਪਾਂ ਪਾਣੀ ਲਾ ਬੈਠੇ ਸੀ ਸਾਰੀ ਕਣਕ ਨੂੰ, ਤੇ ਕਣਕ ਤੋਂ ਬਾਅਦ, ਪਾਣੀ ਲਾਉਣ ਤੋਂ ਬਾਅਦ ਮੀਂਹ ਪੈ ਗਿਆ ਪੂਰਾ ਦੱਬ ਕੇ, ਤੇ ਕਣਕ ਫਿਰ ਥੋੜ੍ਹੀ ਜਿਹੀ ਦਬੀ ਵੀ ਸੀਗੀ, ਤੇ ਬਟ ਪਲਾਉ ਮਾਰਨ ਦੇ ਨਾਲ ਰੰਗ ਤੇ ਨਹੀਂ ਉਨਾ ਫਰਕ ਪਿਆ, ਤੇ ਬਟ ਪਾਣੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜਦ ਦੋ ਵਾਰ ਜਦੀ ਜਦੀ ਪਾਣੀ ਲੱਗ ਜਵੇ ਤਾਂ ਫਿਰ ਫਰਕ ਪੈ ਹੀ ਜਾਂਦਾ ਹੁੰਦਾ, ਹਨਾ। ਤੇ ਆਪਣੀ ਸੁਪਰ ਸੀਡਰ ਵਾਲੀ ਕਣਕ ਵੀ ਸੋਹਣੀ ਹੋਈ ਹੋਈ ਆ, ਤੇ ਵਿੱਚ ਵਿੱਚ ਜਿੱਥੇ ਧਣੀਆਂ ਜਿਹੀਆਂ ਸੀਗੀਆਂ, ਉਹ ਕਣਕ ਪਾਣੀ ਲਾਉਣ ਤੋਂ ਬਾਅਦ ਉੱਥੇ ਨਿਕਲ ਆਈ ਆ ਕਣਕ, ਉਹਨਾਂ ਨੂੰ ਵੀ ਰਿਓ ਰਿਊ ਪਾਇਆ ਵਾ ਸਾਰੀਆਂ, ਉਹ ਵੀ ਤੁਹਾਨੂੰ ਦਿਖਾਉਣੇ ਆ ਜਿੱਦਾਂ ਵੀ ਹੈਗੀ ਆ ਉਹ। ਹਾਂਜੀ ਵੀਰੇ, ਆਹ ਦੇਖੋ ਇਦਾਂ ਸੀਗੇ, ਆਹ ਆਪਣੇ ਪਲਾਉ ਵਾਲੇ ਉਹਦੇ ਆ, ਸੁਪਰ ਸੀਡਰ ਵਾਲੀ ਕਣਕ ਆ ਸਾਰੀ। ਤੇ ਇੱਧਰ ਵੀ ਸਾਰੀ ਨੂੰ ਪਾਣੀ ਲੱਗ ਗਿਆ ਸੀਗਾ, ਤੇ ਬਟ ਇਹ ਵੀ ਗਰੋਥ ਗਰੂਥ ਸੋਹਣੀ ਕਰ ਗਈ। ਜਿਹੜੀਆਂ ਧਣੀਆਂ ਜਿਹੀਆਂ ਨਹੀਂ ਨਿਕਲੀਆਂ ਸੀ, ਉੱਥੇ ਪਾਣੀ ਲਾਤਾ ਤੇ ਉਹ ਵੀ ਸਾਰੀ ਨਿਕਲ ਆਈ ਆ ਧਣੀਆਂ। ਛੋਟੀ ਛੋਟੀ ਕਣਕ ਉਹ 'ਚ ਨਿਕਲ ਆਈ ਆ, ਪਰ ਪਾਣੀ ਲੱਗ ਗਿਆ ਸੀ ਸਾਰੀ ਕਣਕ ਨੂੰ। ਇੱਥੇ ਜਿੰਨੀ ਕਣਕ ਸੀ ਆਪਣੀ ਸਾਰੀ ਨੂੰ ਪਾਣੀ ਲਾਤਾ ਸੀਗਾ। ਤੇ ਹੁਣ ਤਾਂ ਫਿਰ ਪਾਣੀ ਲੱਗਣ ਤੋਂ ਬਾਅਦ ਫਿਰ ਸਾਰੀ ਨੂੰ ਆਪਾਂ ਇਹਨੂੰ ਦੋ ਯੂਰੀਏ ਲਾ ਚੁੱਕੇ ਆਂ। ਇੱਕ ਪਾਣੀ ਤੋਂ ਹੁਣ ਹੀ ਸਿੱਟ ਕੇ ਗਿਆ, ਇੱਕ ਪਹਿਲਾਂ ਸਿੱਟਿਆ ਸੀਗਾ, ਤੇ ਹੁਣ ਇੱਕ ਯੂਰੀਆ ਹੁਣ ਫੇਰ ਲਾਉਣ ਲੱਗੇ ਆਂ, ਕਿਉਂਕਿ ਕਣਕ ਗਿੱਲੀ ਪਈ ਐ ਐਨ ਪੂਰੀ, ਕਿਉਂਕਿ ਪਾਣੀ ਲੱਗਣ ਦੇ ਕਾਰਨ, ਤਾਂ ਕਰਕੇ ਹੁਣ ਇੱਕ ਯੂਰੀਆ ਹੋਰ ਲਾ ਦੇਣਾ। ਤੇ ਇਕੱਲਾ ਗੁੱਲੀ ਡੰਡਾ ਇੱਧਰ ਹੀ ਸੀਗਾ, ਇੱਧਰ ਹੈ ਨਹੀਂ ਸੀ। ਜੇ ਹੁਣ ਇੱਧਰ ਹੋਊਗਾ ਤਾਂ ਫਿਰ ਹੁਣ ਦੁਬਾਰਾ ਸਪਰੇਅ ਕਰਨੀ ਪਊਗੀ, ਕਿਉਂਕਿ ਹਜੇ ਵੀ ਕਿਤੇ ਦਿਖਾਈ ਨਹੀਂ ਦਿੰਦਾ ਗੁੱਲੀ ਡੰਡਾ ਵੀ ਕਣਕ ਵਾਲੇ ਖੱਤਿਆਂ 'ਚ ਵੀ, ਕਿਉਂਕਿ ਪਰਾਲੀ ਪਤਾ ਨਹੀਂ ਵਾਹੁਣ ਦੇ ਕਾਰਨ ਇਹ ਨਹੀਂ ਨਿਕਲਿਆ ਕਿ ਪਰਾਲੀ ਜ਼ਿਆਦੇ ਸੀਗੀ, ਇਹ ਤਾਂ ਨਹੀਂ ਨਿਕਲਿਆ, ਪਤਾ ਨਹੀਂ, ਸਮਝ ਨਹੀਂ ਆਈ ਵੀ ਗੁੱਲੀ ਡੰਡਾ ਕਿਉਂ ਨਹੀਂ ਨਿਕਲਿਆ ਹੈਗਾ। ਤੇ ਬਾਕੀ ਤਾਂ ਸਹੀ ਆ। ਪਲਾਉ ਵਾਲੀ ਕਣਕ ਦਾ ਸੱਚੀ ਬਹੁਤ ਫਰਕ ਆ। ਬਸ ਪਲਾਉ ਵਾਲੇ ਕਣਕ ਦੇ ਵਿੱਚ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ, ਜਦੋਂ ਨਾ ਆਪਾਂ ਕੱਦੂ ਕਰਨਾ ਉਦੋਂ ਪ੍ਰੋਬਲਮ ਆਉਂਦੀ ਆ, ਜਿਹੜੀ ਬਸ ਮੇਨ ਪ੍ਰੋਬਲਮ ਆ ਇਹਦੀ। ਕਣਕ ਦੇਖੋ ਲੈਟ ਲੈਟ ਆਉਂਦੀ ਆ ਉੱਪਰ ਦੀ।
ਜਿਵੇਂ ਕਹਿੰਦੇ ਨੀ ਵੀ ਇੰਨੀ ਭਾਰੀ ਹੋ ਗਈ ਕਣਕ, ਨਾਲੇ ਇਹਨੂੰ ਪਾਣੀ ਲੱਗ ਗਿਆ ਸੀ। ਜੇ ਕਿਤੇ ਪਾਣੀ ਨਾ ਲੱਗਿਆ ਹੁੰਦਾ, ਇਕੱਲਾ ਮੀਂਹ ਵਾਲਾ ਹੁੰਦਾ, ਫੇਰ ਇਹ ਹੋਰ ਵੀ ਜ਼ਿਆਦਾ ਕਾਲੀ ਹੋਣੀ ਸੀ। ਵੀ ਐਡੀ ਜ਼ਿਆਦਾ ਸੋਹਣੀ ਕਣਕ ਹੋਈ ਹੋਈ ਆ। ਤੇ ਬਸ ਇਹਨੂੰ ਸਿਰਫ ਪ੍ਰੋਬਲਮ ਕੀ ਆ, ਜਦੋਂ ਆਪਾਂ ਕੱਦੂ ਕਰਨਾ ਉਦੋਂ ਟਰੈਕਟਰ ਜਾਂ ਤਾਂ ਇਹਨੂੰ ਫੋਰ ਵੀਲ ਹੀ ਚੱਲਦਾ ਤੇ ਇੱਕ ਇਹਨੂੰ ਪਾਣੀ ਬਹੁਤ ਨਜਾਇਜ਼ ਚਾਹੀਦਾ ਮੋਟਰ ਦਾ ਵੀ। ਕਿਆਰੇ ਛੋਟੇ ਛੋਟੇ ਪਾ ਕੇ ਫੇਰ ਹੀ ਕਿਆਰਾ ਸਿਰੇ ਲੱਗਦਾ, ਨਹੀਂ ਕਿਆਰਾ ਸਿਰੇ ਨਹੀਂ ਲੱਗਦਾ। ਬਸ ਜਿਹੜੀ ਇਹਦੀ ਮੇਨ ਪ੍ਰੋਬਲਮ ਆ, ਹੋਰ ਕੋਈ ਇਹਦੇ ਵਿੱਚ ਮੇਨ ਹੋਰ ਪ੍ਰੋਬਲਮ ਕੋਈ ਨਹੀਂ ਹੈਗੀ। ਕਣਕ ਸਾਰੀ ਪੂਰੀ ਸੋਹਣੀ ਰਹੂਗੀ, ਕਣਕ ਤਾਂ ਬਾਹਲੀ ਟੌਪ ਦੀ ਰਹਿੰਦੀ ਆ ਪਲਾਉ ਫੇਰੇ ਵਾਲੇ 'ਚ। ਬਸ ਮੇਨ ਪ੍ਰੋਬਲਮ ਕੀ ਆ ਕਿ ਜਦੋਂ ਆਪਾਂ ਝੋਨਾ ਲਾਉਂਦੇ ਆ, ਉਦੋਂ ਕੱਦੂ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਆ ਵੀ ਉਦੋਂ ਫੋਰ ਵੀਲ ਟਰੈਕਟਰ ਚੱਲਦਾ ਹਨਾ, ਜਦੋਂ ਜੇ ਆਪਾਂ 8-9 ਇੰਚ ਵੀ ਪੱਟ ਦਿੰਦੇ ਆ। ਤੇ ਨੰਬਰ 2 ਤੇ ਫਿਰ ਕਿਆਰਾ ਵਿੱਚ ਹੀ ਰਹਿ ਜਾਂਦਾ, ਜੇ ਲਾਈਟ ਚਲੇ ਗਈ ਤਾਂ ਫਿਰ ਵਿੱਚ ਹੀ ਕਿਆਰਾ ਰਹਿ ਜਾਣਾ। ਇਹ ਪ੍ਰੋਬਲਮ ਆ ਸਿਰਫ। ਦੇਖੋ ਵੀਰੇ, ਪਲਾਉ ਦੇ ਫਾਇਦੇ ਤਾਂ ਬਹੁਤ ਜ਼ਿਆਦੇ ਆ, ਚਾਹੇ ਕਣਕ 'ਚ ਲਾ ਲਓ, ਚਾਹੇ ਝੋਨੇ 'ਚ ਲਾ ਲਓ, ਹਨਾ। ਮੈਂ ਤੁਹਾਨੂੰ ਹਰ ਇੱਕ ਚੀਜ਼ ਦਿਖਾਉਣਾ ਹਨਾ ਕਿ ਪਲਾਉ ਦੇ ਫਾਇਦੇ ਕਿੰਨੇ ਆ। ਤੇ ਬਸ ਬਾਕੀ ਦੇਖੋ, ਦੇਣਾ ਲੈਣਾ ਤਾਂ ਸਾਰਾ ਕੁਝ ਵਾਹਿਗੁਰੂ ਨੇ ਹੁੰਦਾ, ਜੋ ਪਰਮਾਤਮਾ ਨੂੰ ਮਨਜ਼ੂਰ ਆ, ਝਾੜ ਤਾਂ ਆਪਣਾ ਉਹੀ ਨਿਕਲਣਾ ਹੁੰਦਾ ਨਾ, ਹਨਾ, ਕਿ ਆਪਣਾ ਫਰਜ਼ ਹੁੰਦਾ ਕਿ ਆਪਣੀ ਮਿਹਨਤ ਕਰੀਏ। ਪਰ ਹਾਂ, ਆਪਾਂ ਵੀ ਪਹਿਲਾਂ ਅੱਗ ਹੀ ਲਾਉਂਦੇ ਸੀਗੇ, 2017-18 ਤੋਂ ਪਹਿਲਾਂ ਆਪਾਂ ਅੱਗ ਹੀ ਲਾਉਂਦੇ ਸੀ। ਤੇ ਉਦੋਂ ਪਹਿਲਾਂ ਕਿਹੜਾ ਆਪਾਂ ਕੁਛ ਹੋਰ ਕਰਦੇ ਸੀ, ਅਨੋਖਾ ਕਰਦੇ ਸੀ, ਹਨਾ। ਸਾਰੇ ਵੀਰ ਉੱਦਾਂ ਕਰਦੇ ਸੀ, ਆਪਾਂ ਵੀ ਉੱਦਾਂ ਕਰਦੇ ਸੀ। ਪਰ ਪ੍ਰੋਬਲਮ ਕੀ ਆ ਹੁਣ ਵੀ ਜਦ ਆਪਣੇ ਕੋਲੇ ਹੱਲ ਹੋ ਗਏ ਤਾਂ ਜੇ ਆਪਣੇ ਖੇਤਾਂ ਦੇ ਵਿੱਚ ਉਹਨੂੰ ਜੇ ਆਪਾਂ ਰੋਕ ਸਕਦੇ ਹਾਂ ਤਾਂ ਮੇਰੇ ਖਿਆਲ 'ਚ ਰੋਕ ਲੈਣਾ ਚਾਹੀਦਾ, ਹਨਾ। ਤਾਂ ਉਹਦੇ ਕਰਕੇ ਮੈਨੂੰ ਲੱਗਦਾ ਵਾ ਕਿ ਆਪਾਂ ਨੂੰ ਇਹ ਚੀਜ਼ ਦਾ ਹੱਲ ਨਿਕਲਿਆ ਵਾ ਕਿ ਵੀ ਆਪਣੀਆਂ ਫਸਲਾਂ ਦੀ ਰਹਿੰਦ ਖੂੰਹਦ ਆ ਜਿਹੜੀ ਆਪਾਂ ਉਹਨੂੰ ਵਿੱਚ ਵਾਹ ਕੇ ਤੇ ਆਪਦੇ ਖੇਤਾਂ ਨੂੰ ਤਾਕਤਵਰ ਬਣਾ ਕੇ ਤੇ ਉਹਦਾ ਫਾਇਦਾ ਆਪਾਂ ਨੂੰ ਆਪ ਨੂੰ ਹੀ ਹੋਣਾ, ਨਾ ਕਿ ਕਿਸੇ ਨੂੰ ਹੋਣਾ, ਹਨਾ। ਤੇ ਹੁਣ ਤੁਸੀਂ ਦੇਖ ਲਓ ਕਿ ਆਪਣੇ ਆਲੂਆਂ ਦੀ ਬੇਲ ਆ, ਨਹੀਂ ਤਾਂ ਅੱਗੇ ਬੇਲ ਦਾ ਖੇਤ ਨੂੰ ਕੁਛ ਨਹੀਂ ਸੀ ਮਿਲਦਾ ਹੁੰਦਾ, ਹਨਾ। ਕਿ ਹੁਣ ਜਦੋਂ ਆਹ ਬੇਲ ਕੁਤਰ ਕੇ ਇਹ ਵੀ ਵਿੱਚ ਪੈ ਜਾਂਦੀ ਹੈ, ਤੁਸੀਂ ਦੇਖ ਲਓ ਵੀ ਹਰੀ ਖਾਦ ਕਿੰਨੀ ਖੇਤ ਨੂੰ ਲੱਗਦੀ ਹੈ, ਹਨਾ, ਬਹੁਤ ਖੇਤ ਨੂੰ ਲੱਗਦੀ ਹੈ ਹਰੀ ਖਾਦ। ਤੇ ਇਹਦੇ ਕਿੰਨੇ ਫਾਇਦੇ ਹੋ ਗਏ, ਹਨਾ, ਖੇਤਾਂ ਨੂੰ। ਤੇ ਬਹੁਤ ਚੀਜ਼ਾਂ ਦਾ ਫਰਕ ਆ, ਹਨਾ। ਆਲੂਆਂ ਦੇ ਮੱਕੀ ਲਈ ਤਾਂ ਬਹੁਤ ਕਾਮਯਾਬ ਆ ਪਲਾਉ। ਆਲੂਆਂ ਵਾਲੇ ਖੇਤ ਦੇ ਵਿੱਚ ਟਰੈਕਟਰ ਨਹੀਂ ਧੁਸਦੇ, ਜਿਹ 'ਚ ਆਪਾਂ ਆਲੂ ਮੱਕੀ ਲੱਗ ਜਾਂਦਾ ਨਾ, ਉਹ 'ਚ ਟਰੈਕਟਰ ਨਹੀਂ ਧੁਸਦਾ ਤੇ ਨਾ ਉਹ 'ਚ ਪਾਣੀ ਦੀ ਜ਼ਿਆਦਾ ਉਹ ਆਉਂਦੀ ਹੈ, ਹਨਾ। ਤੇ ਬਸ ਕਿੱਲਤ ਪਾਣੀ ਦੀ ਕਣਕ ਵਾਲੇ ਵਾਹਣਾਂ 'ਚ ਆਉਂਦੀ ਹੈ। ਜਦੋਂ ਆਪਾਂ ਕਣਕ ਵਾਲੇ ਵਾਹਣਾਂ 'ਚ ਪਲਾਉ ਫੇਰਦੇ ਆ ਨਾ, ਇੱਕ ਨਾ ਅੱਜ ਵੀਰ ਨੇ ਫੇਸਬੁੱਕ ਤੇ ਕਮੈਂਟ ਕਰਿਆ ਹੋਇਆ ਕਿ ਮੈਂ ਅੱਜ ਵੀਡੀਓ ਪਾਈ ਸੀ, ਕਹਿੰਦਾ ਤੂੰ ਵੀ ਤੇਰੇ ਪੱਲੇ ਕੱਖ ਨਹੀਂ ਹੈ ਨਾ, ਵੀ ਤੂੰ ਸਾਰਿਆਂ ਦਾ ਬੇੜਾ ਹੀ ਗਰਕ ਕਰਨ ਲੱਗਿਆ ਹੋਇਆ। ਤਾਂ ਮੈਂ ਕਿਹਾ ਚਲੋ ਠੀਕ ਆ ਵੀਰੇ, ਵੀ ਸਾਰਿਆਂ ਦਾ ਬੇੜਾ ਗਰਕ ਕਰਨ ਦਾ ਆਪਾਂ ਠੇਕਾ ਲਿਆ ਵਾ, ਤੇ ਵੀ ਪਰ ਤੂੰ ਬਚ ਜੀਂ, ਵੀ ਤੇਰਾ ਬੇੜਾ ਨਾ ਗਰਕ ਹੋ ਜਾਵੇ, ਤੂੰ ਬਚਾ ਕੇ ਰੱਖੀਂ, ਹੈ ਨਾ। ਤੇ ਵੀ ਦੇਖ ਲਓ ਵੀ ਇਹੋ ਜਿਹੇ ਕਮੈਂਟ ਕਰਨ ਵਾਲੇ ਵੀ ਬੰਦੇ ਬੈਠੇ ਹਨ। ਤੇ ਵੀ ਇੱਦਾਂ ਦੀ ਸੋਚ ਵੀ ਰੱਖਦੇ ਆ ਨਾ ਵੀ ਬੇੜਾ ਗਰਕ, ਠੀਕ ਹੈ। ਬੇੜਾ ਗਰਕ ਮੈਂ ਕਿਹੜਾ ਕਿਸੇ ਦੇ ਜਾ ਕੇ ਕਿਸੇ ਕੁਛ ਦਿਖਾਉਣਾ ਵਾ, ਮੈਂ ਤਾਂ ਆਪਦਾ ਕੰਮ ਦਿਖਾਉਣਾ ਵੀ ਆਪਦਾ ਕੰਮ ਕਰਦੇ ਆ ਜਿਹੜਾ ਉਹ ਚੀਜ਼ ਦਿਖਾ ਦਈਦੀ ਆ, ਹੈ ਨਾ। ਹੋਰ ਉਹਦੇ ਵਿੱਚ ਕੀ ਕਿਸੇ ਦਾ ਵੀ ਬੇੜਾ ਗਰਕ ਕਰਤਾ ਆਪਾਂ ਵੀ, ਜਾਂ ਕਿਹੜੇ ਵੀਰ ਦੇ ਨੁਕਸਾਨ ਕਰਵਾਤਾ ਮੈਂ ਕਿਸੇ ਚੀਜ਼ ਵੀ, ਮੈਂ ਦਵਾਈਆਂ ਦੀਆਂ ਫੋਟੋਆਂ ਪਾ ਪਾ ਕੇ ਕਰਦੀਆਂ ਵੀ ਹਾਂ ਆਹ ਮੈਂ ਇਹੀ ਵੀ ਜਿਵੇਂ ਡਾਕਟਰਾਂ ਵਾਂਗੂ ਵੀ ਇਹ ਮੇਰੇ ਫਾਰਮ ਤੋਂ ਹੀ ਮਿਲਣੀ ਆ, ਵੀ ਇੱਦੂ ਬਿਨਾਂ ਹੋਰ ਕਿਤੋਂ ਮਿਲਣੀ ਨਹੀਂ ਹੈਗੀ, ਠੀਕ ਨੀ। ਵੀ ਮੈਂ ਕੀ ਕੀ ਉਹਦੇ ਵਿੱਚ ਮੈਂ ਆਪਦਾ ਸਮਾਨ ਵੇਚਤਾ ਜਾਂ ਮੈਂ ਆਪਦੇ ਕਮਿਸ਼ਨ ਲੈ ਲਿਆ ਜਾਂ ਮੈਂ ਆਪਦੇ ਸੰਦ ਸਮਾਨ ਵੇਚਤੇ। ਭਰਾਵਾ, ਮੈਂ ਤਾਂ ਕਦੇ ਕਿਸੇ ਨੂੰ ਕਿਹਾ ਨਹੀਂ। ਮੈਂ ਤਾਂ ਜਿਹੜੀ ਦਵਾਈ ਆਪ ਵੀ ਪਾਉਂਦਾ, ਮੈਂ ਤਾਂ ਕਿਸੇ ਨੂੰ ਉਹ ਵੀ ਨਹੀਂ ਰਿਕਮੈਂਡ ਕਰਦਾ। ਮੈਂ ਤਾਂ ਕਹਿੰਦਾ ਹੁੰਦਾ ਵੀਰੇ ਆਹ ਮੈਂ ਪਾਈ ਆ, ਤੁਹਾਡੀ ਮਰਜ਼ੀ ਆ, ਤੁਸੀਂ ਪਾਉਣੀ ਆ ਪਾ ਲਿਓ, ਨਹੀਂ ਪਾਉਣੀ ਨਾ ਸਹੀ, ਠੀਕ ਆ। ਤੇ ਆਪਾਂ ਨਹੀਂ ਕਹਿੰਦੇ ਕਿਸੇ ਨੂੰ। ਮੈਂ ਤਾਂ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਹਿੰਦਾ ਵੀ ਵੀਰੇ ਮੇਰੀ ਵੀਡੀਓ ਸ਼ੇਅਰ ਕਰ ਦਿਓ ਜਾਂ ਮੇਰੀ ਵੀਡੀਓ ਦੇਖ ਲਿਆ ਕਰੋ। ਉਹ ਤਾਂ ਜਿਹੜੇ ਵੀਰ ਨੂੰ ਪਸੰਦ ਆ ਉਹ ਦੇਖ ਲੂ, ਜਿਹੜੇ ਵੀਰ ਨੂੰ ਨਹੀਂ ਪਸੰਦ ਉਹ ਰਹਿਣ ਦੂ, ਹੈ ਨਾ। ਜਿਹਨੂੰ ਚੰਗੀ ਲੱਗਦੀ ਆ ਜਾਂ ਜਿਹਨੇ ਕੁਛ ਸਿੱਖਣਾ ਉਹ ਦੇਖ ਲੂ। ਹੁਣ ਐਂ ਤਾਂ ਸਾਰਾ ਕੁਛ ਹੀ YouTube ਤੇ ਪਿਆ ਵਾ, ਠੀਕ ਆ। ਜ਼ਰੂਰੀ ਥੋੜ੍ਹੀ ਆ ਵੀ ਮੇਰੀ ਵੀਡੀਓ ਹੀ ਤੁਹਾਡੇ ਮੂਹਰੇ ਆਉਂਦੀ ਆ, ਹੈ ਨਾ। ਤੁਸੀਂ ਨਾ ਦੇਖੋ। ਜੇ ਤੁਹਾਨੂੰ ਲੱਗਦਾ ਕਿ ਸਾਡਾ ਬੇੜਾ ਗਰਕ ਹੋ ਰਿਹਾ, ਤੁਸੀਂ ਵੀਰੇ ਮੈਨੂੰ ਬਲੌਕ ਕਰ ਦਿਓ, ਮੇਰੇ ਨੰਬਰ ਨੂੰ ਬਲੌਕ ਕਰਕੇ ਰੱਖ ਦਿਓ ਬਸ। ਵੀ ਮੇਰੀ YouTube ਤੇ ਮੇਰੇ ਉਹਨੂੰ ਕੰਟੈਂਟ ਨੂੰ ਉਹਦੇ ਵਿੱਚ ਆਉਂਦਾ ਵਾ ਵੀ ਤੁਸੀਂ ਮੇਰੇ ਕੰਟੈਂਟ ਤੋਂ ਇੰਟਰਸਟਿਡ ਨਹੀਂ ਹੈਗੇ, ਉਹ ਤੁਸੀਂ ਇੰਟਰਸਟਿਡ ਤੋਂ ਉਹਨੂੰ ਕਰ ਦਿਓ, ਨਾਟ ਇੰਟਰਸਟਿਡ ਕਰ ਦਿਓ, ਤੇ ਉਹ 'ਤੇ ਬਲੌਕ ਵੱਜਣ ਦਾ ਵੀ ਆਪਸ਼ਨ ਆਉਂਦਾ, ਉਹਨੂੰ ਬਲੌਕ ਮਾਰ ਦਿਓ, ਹੈ ਨਾ। ਸਭ ਚੀਜ਼ ਆਉਂਦਾ ਵਾ ਵੀਰ, ਜਿਹੜੀ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ YouTube ਤੇ ਜਾਂ Facebook ਤੇ, ਠੀਕ ਆ। ਤੁਹਾਨੂੰ ਕੋਈ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ ਵੀ ਤੁਸੀਂ ਆਹ ਚੀਜ਼ ਦੇਖੋ ਜਾਂ ਆਹ ਚੀਜ਼ ਦੇਖੋ, ਹੈ ਨਾ, ਕੋਈ ਵੀ ਨਹੀਂ ਕਰ ਸਕਦਾ। ਤੇ ਬਟ ਫੇਰ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਦੀ ਸੋਚਣੀ ਰੱਖੀ ਹੋਈ ਹੈ। ਤੇ ਬਸ ਆਪਦਾ ਆਪਦਾ ਮਾੜਾ ਮੋਟਾ ਠੀਕ ਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਜਾਂ ਇਹ ਕਰੋ, ਪਰ ਉਹਦੇ ਵਿੱਚ ਤੁਸੀਂ ਇਹ ਚੀਜ਼ ਦੱਸਣੀ ਚਾਹੀਦੀ ਆ ਕਿ ਵੀ ਮੈਂ ਕੀ ਗਲਤ ਕਰਤਾ, ਕਿਹਦਾ ਮਾੜਾ ਕਰਤਾ ਮੈਂ, ਵੀ ਕੀ ਨੁਕਸਾਨ ਕਰਤਾ, ਵੀ ਜਿਹੜੀ ਤੁਸੀਂ ਇਹ ਗੱਲ ਉਹ 'ਚ ਕਹੀ ਆ ਵੀ ਹਾਂ ਵੀ ਐਂ ਬੇੜਾ ਗਰਕ ਕਰਤਾ, ਵੀ ਮੈਂ ਤਾਂ ਕਦੇ ਕਿਹਾ ਹੀ ਨਹੀਂ ਵੀ ਮੈਨੂੰ ਕੋਈ ਨੌਲੇਜ ਆ। ਮੈਂ ਤਾਂ ਜੋ ਆਪਦੇ ਖੱਤੇ ਦੇ ਵਿੱਚ, ਖੇਤੀ ਦੇ ਵਿੱਚ ਜੋ ਮੈਂ ਆਪਦੇ ਕੰਮ ਕਰਦਾ, ਮੈਂ ਤਾਂ ਉਹ ਦਿਖਾ ਦਿੰਦਾ ਹੁੰਦਾ ਜਾਂ ਉਹ ਦੱਸ ਦਿੰਦਾ ਹੁੰਦਾ ਬਸ। ਉਸ ਤੋਂ ਵੱਧ ਉੱਪਰਲਾ ਮੈਂ ਕੁਛ ਨਹੀਂ ਦੱਸਦਾ ਕਦੇ ਵੀ, ਠੀਕ ਨੀ। ਤੇ ਉਹਦੇ ਉੱਤੇ ਕਮੈਂਟ ਕਰਨਾ ਜਾਂ ਉਹ ਚੀਜ਼ ਚੰਗੀ ਲੱਗੇ ਜਾਂ ਨਾ ਲੱਗੇ, ਉਹ ਤੁਸੀਂ ਕਰ ਸਕਦੇ ਹੋ।
ਤੇ ਉਹਦੇ ਵਿੱਚ ਵੀ ਤੁਸੀਂ ਕਿੰਤੂ ਪਰੰਤੂ ਹੋਈ ਹੈ, ਚਲੋ ਉਹ ਤੁਹਾਡੀਆਂ ਇੱਛਾਵਾਂ ਵਾ, ਆਪੋ ਆਪਣੀ ਸਭ ਦੀ ਸੋਚ ਹੁੰਦੀ ਆ। ਤੇ ਪਰ ਇਹ ਚੀਜ਼ ਤੁਹਾਨੂੰ ਆਪਣੇ ਆਪ ਵੀ ਦੇਖਣੀ ਚਾਹੀਦੀ ਹੈ। ਜੇ ਤੁਹਾਨੂੰ ਨਹੀਂ ਪਸੰਦ ਲੱਗਦਾ ਤਾਂ ਉਹ ਬੰਦੇ ਨੂੰ ਤੁਸੀਂ ਬੰਦ ਕਰ ਸਕਦੇ ਹੋ, ਬਲੌਕ ਕਰ ਸਕਦੇ ਹੋ, ਸਭ ਕੁਝ ਤੁਹਾਡੇ ਹੱਥ ਵੱਸ ਆ ਵੀਰੇ, ਠੀਕ ਨੀ? ਮੈਨੂੰ ਕਿਸੇ ਦੀ ਇਸ ਗੱਲ ਦਾ ਬੁਰਾ ਨਹੀਂ ਲੱਗਦਾ ਕਿ ਕੋਈ ਕੁਛ ਕਵੇ ਜਾਂ ਨਾ ਕਵੇ, ਹੈ ਨਾ। ਪਰ ਤੁਸੀਂ ਕਮੈਂਟ ਦੇ ਵਿੱਚ ਤੁਸੀਂ ਇਹ ਲਿਖਿਆ ਵੀ ਲੋਕਾਂ ਦਾ ਬੇੜਾ ਗਰਕ ਕਰਤਾ। ਮੈਂ ਵੀਰੇ ਕਿਹਦਾ ਬੇੜਾ ਗਰਕ ਕਰਤਾ? ਮੈਨੂੰ ਇਸ ਚੀਜ਼ ਦਾ ਆਨਸਰ ਦੇ ਦਿਓ ਇੱਕ, ਠੀਕ ਨੀ? ਵੀ ਕਿਹਦਾ ਬੇੜਾ ਗਰਕ ਕਰਤਾ? ਵੀ ਜੇ ਵੀਰੇ ਮੈਂ ਤੁਹਾਡਾ ਕਿਸੇ ਦਾ ਵੀ ਮੈਂ ਨੁਕਸਾਨ ਕਰਦਾ ਤਾਂ ਤੁਸੀਂ ਮੇਰੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ ਵੀ ਵੀਰੇ ਹਾਂ, ਸਾਡਾ ਨੁਕਸਾਨ ਕਰਤਾ ਤੂੰ, ਵੀ ਤੁਸੀਂ ਵੀਡੀਓ ਨਾ ਬਣਾ ਦਿਆ ਕਰੋ, ਆਪਾਂ ਵੀਡੀਓ ਬਣਾਉਣੀ ਬੰਦ ਕਰ ਦਾਂਗੇ। ਨਾਲੇ ਵੀਰੇ ਮੈਂ ਵੀਡੀਓ ਇਹ ਕਿਸੇ ਲਈ ਨਹੀਂ ਬਣਾਉਂਦਾ, ਮੈਂ ਤਾਂ ਵੀਡੀਓ ਆਪਦੇ ਚੈਨਲ 'ਤੇ ਆਪਦੀ ਮਰਜ਼ੀ ਦੇ ਨਾਲ ਪਾ ਦਿੰਦਾ, ਹੈ ਨਾ। ਕਿ ਜਦੋਂ ਮੈਂ ਇੰਸਟਾਗ੍ਰਾਮ 'ਤੇ ਵੀ ਪਾਉਂਦਾ, ਮੈਂ ਕਿਸੇ ਦੇ ਨਾ ਕਹਿਣ 'ਤੇ ਨਾ ਕੁਛ ਕਰਨ 'ਤੇ ਵੀਡੀਓ ਨਹੀਂ ਪਾਉਂਦਾ। ਜੋ ਮੈਂ ਆਪਦੇ ਖਿੱਤੇ ਦੇ ਵਿੱਚ ਕੰਮ ਕਰਦਾ, ਮੈਂ ਉਸ ਦੀ ਵੀਡੀਓ ਬਣਾ ਲੈਂਦਾ ਅਤੇ ਉਹ ਪਾ ਦਿੰਦਾ। ਮੈਂ ਕੋਈ ਸਪੈਸ਼ਲੀ ਦਿਨ ਨਹੀਂ ਮਿੱਥਦਾ ਵੀ ਮੈਂ ਵੀਡੀਓ ਬਣਾਉਣੀ ਆ ਅੱਜ, ਜਾਂ ਮੈਂ ਤਾਂ ਜਿਹੜਾ ਕੰਮ ਚੱਲਦਾ ਮੈਂ ਉਸ ਮੁਤਾਬਕ ਵੀਡੀਓ ਬਣਾ ਲੈਂਦਾ। ਜਿੱਥੇ ਜਾਂਦਾ ਮੈਂ ਉਹ ਵੀਡੀਓ ਬਣਾ ਲੈਂਦਾ ਆਪਦੇ ਖੇਤਾਂ ਦੀ। ਕਿਸੇ ਦੇ ਖੇਤਾਂ 'ਚ ਜਾਂ ਕਿਸੇ ਦੇ ਫਾਰਮਰ 'ਤੇ ਜਾਂ ਫਾਰਮ 'ਤੇ ਜਾ ਕੇ ਮੈਂ ਵੀਡੀਓ ਨਹੀਂ ਬਣਾਉਂਦਾ, ਹੈ ਨਾ। ਇਸ ਦੇ ਵਿੱਚ ਵੀ ਤੁਹਾਡੀ ਕਿੰਤੂ ਪਰੰਤੂ ਹੁੰਦੀ ਹੈ ਤਾਂ ਚਲੋ ਕੋਈ ਗੱਲ ਨਹੀਂ। ਬਾਕੀ ਬਸ ਹਾਂ, ਮੈਂ ਇਹ ਗੱਲ ਕਹਿੰਦਾ, ਜਿਹਨੂੰ ਨਹੀਂ ਪਸੰਦ ਲੱਗਦੀ, ਹੁਣ ਮੈਨੂੰ ਦੇਖੋ, ਮੈਂ ਕਦੇ ਵੀ ਅੱਜ ਤੱਕ, ਠੀਕ ਹੈ ਵੀਰੇ, ਚਾਹੇ ਕਿਸੇ ਦੀ ਵੀਡੀਓ ਮਾੜੀ ਹੈ ਚਾਹੇ ਚੰਗੀ ਆ, ਪਰ ਉਹ ਅਗਲਾ ਬਣਾਉਂਦਾ ਨਾ, ਉਹਦੀ ਵੀ ਮਿਹਨਤ ਲੱਗਦੀ ਆ ਵੀਡੀਓ ਬਣਾਉਣ 'ਤੇ, ਠੀਕ ਆ। ਆਪਾਂ ਰਜਾਈ ਦੇ ਵਿੱਚ ਬਹਿ ਕੇ ਇਕੱਲਾ ਇੱਕ ਕਮੈਂਟ ਹੀ ਲਿਖਣਾ ਵੀ ਹਾਂ ਤੇਰੀ ਮਾੜੀ ਆ ਜਾਂ ਚੰਗੀ ਆ, ਠੀਕ ਆ। ਇਹ ਨਹੀਂ ਦੇਖਣਾ ਕਿ ਉਹਨੇ ਵੀ ਵਿਚਾਰੇ ਨੇ ਵੀਡੀਓ ਫਿਰ ਕੇ ਜਾਂ ਕਰਕੇ ਬਣਾਈ ਆ ਜਾਂ ਕੁਛ ਵੀ ਕੀਤਾ, ਹੈ ਨਾ, ਪਰ ਉਹ ਚੀਜ਼ਾਂ ਨਹੀਂ ਦੇਖਣੀਆਂ। ਅਤੇ ਬਸ ਇੱਕ ਕਮੈਂਟ ਲਿਖਣਾ ਹੁੰਦਾ, ਕਮੈਂਟ ਲਿਖਣਾ ਸੌਖਾ ਵਾ ਨਾ, ਅੰਦਰ ਬੈਠਿਆਂ ਨੇ ਟਾਈਪ ਕਰ ਦੇਣਾ। ਅਤੇ ਜਿਹਨੇ ਵਿਚਾਰੇ ਨੇ ਕਿੱਥੇ ਫਿਰਦਿਆਂ ਨੇ, ਕਿਸੇ ਦੀ ਵੀ ਵੀਡੀਓ ਲਾ ਲਓ, ਜਿਹੜੇ ਵੀਰ ਬਾਹਰ ਵੀ ਚਾਹੇ ਕਿਸੇ ਦੀ ਇੰਟਰਵਿਊ ਕਰਨ ਜਾਂਦੇ ਆ ਜਾਂ ਕੁਛ ਵੀ ਆ, ਕਿਤੇ ਵੀ ਜਾਂਦੇ ਆ, ਚਾਹੇ ਕੁਛ ਵੀ ਹੈ ਨਾ, ਜਿੱਦਾਂ ਵੀ ਮਰਜ਼ੀ, ਪਰ ਉਹ ਜਿਵੇਂ ਹੁਣ ਖੇਤੀ ਦੇ ਰਿਲੇਟਡ ਕੋਈ ਵੀਰ ਆ, ਕਿਸੇ ਦੇ ਘਰੇ ਜਾ ਵੀ ਕਿਤੇ ਫਾਰਮ 'ਤੇ ਜਾ ਕੇ ਵੀਡੀਓ ਬਣਾਉਂਦਾ ਜਾਂ ਕਿਤੇ ਜਾਂਦਾ, ਸਾਰੇ ਵੀਰ ਆਪੋ ਆਪਣੀ ਮਿਹਨਤ ਕਰਦੇ ਆ ਨਾ। ਜਿਨ੍ਹਾਂ ਨੇ ਸੋਚਿਆ ਵੀ ਅਸੀਂ ਆਪਦਾ YouTube channel ਨੂੰ ਵੱਡਾ ਕਰਨਾ, ਉਹ ਇੱਦਾਂ ਹੀ ਹੋਣਾ ਕਿ ਹਾਂ ਜੇ ਜਾ ਜਾ ਕੇ ਵੀਡੀਓ ਵਿਜ਼ਿਟ ਕਰਕੇ, ਹੈ ਨਾ, ਉਹਨਾਂ ਦੀ ਮਿਹਨਤ ਆ, ਸਭ ਦੀ ਆਪੋ ਆਪਣੀ ਮਿਹਨਤ ਆ ਬਾਈ। ਇੱਥੋਂ ਹੀ ਧੱਕੇ ਖਾ ਖਾ ਕੇ ਸਾਰੇ ਵੱਡੇ ਹੁੰਦੇ ਆ। ਹਮੇਸ਼ਾ ਕੋਈ ਸਿਰੇ ਤੱਕ ਤਾਂ ਪਹਿਲਾਂ ਹੀ ਤਾਂ ਸਿਰੇ 'ਤੇ ਪਹੁੰਚ ਨਹੀਂ ਜਾਂਦਾ ਪਹਿਲੇ ਦਿਨ ਹੀ। ਸ਼ੁਰੂ ਤੋਂ ਜ਼ੀਰੋ ਤੋਂ ਲੈ ਕੇ ਉੱਠਾਂਗੇ ਤਾਂ ਆਪੇ ਜਾ ਕੇ ਉੱਪਰ ਹੋਵਾਂਗੇ, ਹੈ ਨਾ।
ਇਦਾਂ ਹੀ ਮੈਂ ਆ ਬਾਈ, YouTube ਜਾਂ Facebook ਤੇ ਆਪਣੀ ਜ਼ੀਰੋ ਆ ਹਜੇ, ਆਪਾਂ ਜ਼ੀਰੋ ਬੈਠੇ ਆ। ਬਸ ਮਾੜੀ ਜਿਹੀ ਜਿਹੋ ਜਿਹੀ ਟੁੱਟੀ ਫੁੱਟੀ ਬਣਦੀ ਆ ਵੀਡੀਓ, ਬਣਾ ਲਈਦੀ ਆ, ਬਣਾ ਕੇ ਪਾ ਦਈਦੀ ਆ ਬਸ। ਜਿਹੜੇ ਵੀਰ ਪਿਆਰ ਕਰਦੇ ਆ, ਉਹ ਦੇਖ ਲੈਂਦੇ ਆ। ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ, ਜਿਨ੍ਹਾਂ ਨੂੰ ਖੇਤੀ ਤੱਕ ਨਹੀਂ ਕੋਈ ਮਤਲਬ, ਉਹ ਨਹੀਂ ਦੇਖਦੇ। ਇਹ 'ਚ ਕਿਹੜੀ ਗੱਲ ਆ? ਠੀਕ ਆ। ਹੁਣ ਐਵੇਂ ਤਾਂ ਮੈਂ ਜਿੱਦਣ ਫਤਿਹਗੜ੍ਹ ਸਾਹਿਬ ਗਿਆ ਨਾ, ਉੱਦਣ ਮੈਨੂੰ ਵੀਰ ਮਿਲਿਆ ਤੇ ਉਹਦੀ ਪੂਰੀ ਫੈਮਿਲੀ ਮਿਲੀ, ਜਵਾਕ ਮਿਲੇ, ਹਨਾ। ਤੇ ਉਹ ਵੀਰ ਨਾ ਖੇਤੀ ਕਰਦਾ, ਨਾ ਉਹ ਕਹਿੰਦਾ, ਵੀਰ ਕਹਿੰਦਾ ਮੈਨੂੰ ਵੀ ਮੇਰੇ ਕੋਲ ਗੱਠੇ ਲਾਉਣ ਜੋਗੀ ਵੀ ਜਗ੍ਹਾ ਨਹੀਂ, ਹਨਾ। ਤੇ ਉਹ ਵੀਰ ਕਹਿੰਦਾ ਵੀ ਵੀਰੇ, ਮੈਂ ਤੇਰੀ ਇੱਕ ਵੀ ਵੀਡੀਓ ਨਹੀਂ ਕਦੇ ਛੱਡੀ। ਉਹਦੀ ਫੈਮਿਲੀ ਨੇ ਵੀ ਕਿਹਾ, ਯਾਨੀ ਕਿ ਉਹਦੇ ਘਰੋਂ ਸੀਗੇ, ਵਾਈਫ ਸੀ ਉਹਨਾਂ ਦੇ, ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ, ਜਵਾਕਾਂ ਨੇ ਫੋਟੋ ਖਿਚਾਈ ਮੈਨੂੰ ਕਿ ਵੀ ਵੀਰੇ, ਅਸੀਂ ਸਾਰੇ ਜਾਣੇ ਤੁਹਾਡੀ ਵੀਡੀਓ ਦੇਖਦੇ ਹਾਂ। ਦੱਸੋ, ਉਹ ਵੀ ਬੰਦੇ ਆ।